ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਹਾਂ ਬਲਜੀਤ ਬਾਠ। ਪੰਜਾਬ ਦਾ ਉਹ ਦੌਰ, ਜਾਣੀ ਕਿ 84 ਦੌਰ, ਕਾਲਾ ਦੌਰ, ਸਾਰਿਆਂ ਨੇ ਹੰਢਾਇਆ ਉਹ ਦੌਰ ਤੇ ਬਹੁਤ ਹੀ ਵੱਡਾ ਕਾਲਾ ਦੌਰ ਕਹਿ ਸਕਦੇ ਉਸ ਨੂੰ। ਤੇ ਉਸ ਦੌਰ ਦੇ ਵਿੱਚ ਪੈਦਾ ਹੋਇਆ ਇੱਕ ਸੂਰਬੀਰ ਯੋਧਾ, ਜਿਸ ਦਾ ਨਾਮ ਹੈ ਭਾਈ ਸ਼ਹੀਦ ਜੁਗਰਾਜ ਸਿੰਘ ਤੂਫਾਨ। ਜਦੋਂ ਥੋੜ੍ਹਾ ਜਿਹਾ ਕਿਤਾਬੀ ਇਤਿਹਾਸ ਮੈਂ ਉਹਨਾਂ ਬਾਰੇ ਪੜ੍ਹਿਆ ਤਾਂ ਮੇਰੇ ਦਿਲ 'ਚ ਤਾਂਘ ਉੱਠੀ ਕਿ ਮੈਂ ਉਸ ਜਗ੍ਹਾ ਤੇ ਜ਼ਰੂਰ ਹੋ ਕੇ ਆਉਣਾ, ਉਸ ਧਰਤੀ ਤੇ ਜ਼ਰੂਰ ਹੋ ਕੇ ਆਉਣਾ ਜਿੱਥੇ ਇਸ ਸੂਰਮੇ ਨੇ ਜਨਮ ਲਿਆ। ਤੇ ਅੱਜ ਮੈਂ ਪਹੁੰਚ ਚੁੱਕਾ ਹਾਂ ਚੀਮਾ ਖੁੱਡੀ, ਜੋ ਕਿ ਜੱਦੀ ਪੁਸ਼ਤੀ ਘਰ ਇਹਨਾਂ ਦੇ ਇੱਥੇ ਹੀ ਹੈ। ਚੰਡੀਗੜ੍ਹ ਤੋਂ ਤਕਰੀਬਨ 250 ਕਿਲੋਮੀਟਰ ਸਫ਼ਰ ਤੈਅ ਕਰਕੇ ਮੈਂ ਇੱਥੇ ਪਹੁੰਚਿਆ ਹਾਂ। ਤੇ ਚੀਮਾ ਖੁੱਡੀ ਵਿੱਚ ਜਾ ਕੇ ਦੇਖਾਂਗਾ ਭਾਈ ਜੁਗਰਾਜ ਸਿੰਘ ਜੀ ਦਾ ਜੱਦੀ ਘਰ। ਕਹਿ ਰਹੇ ਨੇ ਕਿ ਉਹਨਾਂ ਦੀ ਪੀੜ੍ਹੀ ਵੀ ਉੱਥੇ ਚੱਲ ਰਹੀ ਹੈ, ਉਹਨਾਂ ਨੂੰ ਵੀ ਮਿਲ ਕੇ ਆਵਾਂਗਾ। ਪਿੰਡ ਦਾ ਇਤਿਹਾਸ ਕੀ ਕਹਿੰਦਾ ਹੈ ਤੇ ਪਿੰਡ ਦੇ ਲੋਕ ਜੋ ਉਸ ਵੇਲੇ ਭਾਈ ਜੁਗਰਾਜ ਸਿੰਘ ਜੀ ਦੇ ਨਾਲ ਸੀ, ਕਿਵੇਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਕਿਵੇਂ ਕਿਵੇਂ ਦੇ ਕੰਮ ਕਰਦੇ ਸੀ ਭਾਈ ਜੁਗਰਾਜ ਸਿੰਘ ਜੀ, ਸਾਰਾ ਕੁਝ ਜਾਣਾਂਗਾ ਪਿੰਡ ਦੇ ਵਿੱਚ ਜਾ ਕੇ। ਸ਼ਹੀਦ ਬਾਬਾ ਜੁਗਰਾਜ ਸਿੰਘ ਦਾ ਜੱਦੀ ਪੁਸ਼ਤੀ ਘਰ ਅੱਜ ਬੇਸ਼ੱਕ ਤਾਲੇ ਲੱਗ ਗਏ ਨੇ, ਸੁੰਨਸਾਨ ਹੋ ਗਿਆ, ਪਰ ਇਹਨਾਂ ਹੀ ਵਿਹੜਿਆਂ ਦੇ ਵਿੱਚ ਕਿਸੇ ਵੇਲੇ ਉਹ ਸੂਰਮਾ ਆਪਣਾ ਬਚਪਨ ਬਿਤਾਇਆ ਹੋਊਗਾ, ਆਪਣੀ ਜਵਾਨੀ ਇੱਥੇ ਬਿਤਾਈ ਹੋਊਗੀ। ਪਰਿਵਾਰ ਤੇ ਉਸ ਵੇਲੇ ਕੀ ਬੀਤਿਆ ਹੋਊਗਾ ਜਦੋਂ ਉਹਨਾਂ ਦੀ ਸ਼ਹੀਦੀ ਦੀ ਖਬਰ ਇਸੇ ਵਿਹੜੇ ਦੇ ਵਿੱਚ ਉਹਨਾਂ ਨੂੰ ਸੁਣਨ ਨੂੰ ਮਿਲੀ ਹੋਊਗੀ। ਸੋ ਮੈਨੂੰ ਹੁਣ ਇਸ ਵੇਲੇ ਇਸ ਜਗ੍ਹਾ ਤੋਂ ਲੰਘ ਕੇ ਇੰਨਾ ਦੁੱਖ ਮਹਿਸੂਸ ਹੋ ਰਿਹਾ ਤੇ ਪਰਿਵਾਰ ਤੇ ਕੀ ਦੁੱਖ ਮਹਿਸੂਸ ਹੋਇਆ ਹੋਊਗਾ। ਪਰਿਵਾਰ ਦੇ ਕੁਝ ਸਾਥੀ ਇਸ ਟਾਈਮ ਮੌਜੂਦ ਵੀ ਨੇ, ਸੋ ਮੈਂ ਚਾਹਾਂਗਾ ਜਾ ਕੇ ਪਹਿਲਾਂ ਉਹਨਾਂ ਨਾਲ ਮਿਲਿਆ ਜਾਵੇ, ਉਹਨਾਂ ਨਾਲ ਗੱਲਬਾਤ ਕੀਤੀ ਜਾਵੇ। ਆਓ ਚੱਲਦੇ ਹਾਂ।
ਮੈਂ ਉਦੋਂ 2 ਮਹੀਨਿਆਂ ਦੀ ਸੀ, ਮੈਨੂੰ ਕੁਝ ਜ਼ਿਆਦਾ ਪਤਾ ਨਹੀਂ ਆ। ਮੇਰੇ ਵੱਡੇ ਭੂਆ ਜੀ ਜੋ ਮੈਨੂੰ ਕਿ ਦੱਸਦੇ ਰਹਿੰਦੇ ਉਹਨਾਂ ਬਾਰੇ ਸਾਰਾ ਇਤਿਹਾਸ। ਮੇਰੇ ਮਾਤਾ ਜੀ ਵੀ ਉਹਨਾਂ ਦੇ ਨਾਲ ਹੀ ਰਹੇ ਆ ਸ਼ੁਰੂ ਤੋਂ। ਹਰ ਜਗ੍ਹਾ ਤੇ ਮੇਰੇ ਮਾਤਾ ਜੀ ਮਤਲਬ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੇ ਨਾਲ ਕੰਮ ਕਰਦੇ ਰਹੇ ਆ। ਬਹੁਤ ਦੁੱਖ ਹੁੰਦਾ ਆ। ਪਹਿਲਾਂ ਛੋਟੀ ਉਮਰ ਤੇ ਇੰਨਾ ਪਤਾ ਨਹੀਂ ਲੱਗਦਾ ਹੈਗਾ, ਜਦੋਂ ਹੁਣ ਉਮਰ ਵੱਧਦੀ ਜਾਂਦੀ ਆ, ਹੁਣ ਪਤਾ ਲੱਗਦਾ ਰਿਸ਼ਤੇਦਾਰੀਆਂ ਦਾ, ਕਮੀਆਂ ਹੁਣ ਮਹਿਸੂਸ ਹੁੰਦੀਆਂ ਆ। ਵੈਸੇ ਤਾਂ ਉਹਨਾਂ ਨੂੰ ਸਾਰੀ ਦੁਨੀਆ ਜਾਣਦੀ ਆ, ਕਿਉਂਕਿ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਸਾਡੀ ਕੌਮ ਵਾਸਤੇ, ਪੰਜਾਬ ਵਾਸਤੇ। ਜਦੋਂ ਆਪਣਾ ਸ੍ਰੀ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਤੇ ਉਹਨੂੰ ਦੇਖ ਕੇ ਹੀ ਫਿਰ ਉਹਨਾਂ ਦੇ ਮਨ 'ਚ ਪਤਾ ਨਹੀਂ ਕੀ ਖਿਆਲ ਉੱਠਿਆ ਕਿ ਉਹ ਵਾਪਸ ਘਰ ਹੀ ਨਹੀਂ ਆਏ। ਫਿਰ ਉੱਥੋਂ ਤੋਂ ਹੀ ਉਹਨਾਂ ਨੇ ਉਹ ਰਸਤਾ ਅਪਣਾ ਲਿਆ। 13-14 ਸਾਲ ਦੇ ਸੀ ਜਦੋਂ ਇਹਨਾਂ ਕੰਮਾਂ ਵਿੱਚ ਉਹ ਇੰਟਰਸਟ ਲੈਣਾ ਸ਼ੁਰੂ ਕਰਤਾ ਸੀ ਕਿ ਘਰੋਂ ਤੇ ਉਹਨਾਂ ਨੂੰ ਸਕੂਲ ਭੇਜਦੇ ਸੀ, ਪਰ ਬਾਹਰ ਪਤਾ ਨਹੀਂ ਉਹ ਕਿੱਥੇ ਜਾਂਦੇ ਸੀ, ਸਕੂਲ 'ਚ ਜਾਂਦੇ ਨਹੀਂ ਸੀ। 16 ਸਾਲ ਦੀ ਉਮਰ ਵਿੱਚ ਉਹਨਾਂ ਨੇ ਮਤਲਬ ਕਿ ਘਰ ਛੱਡ ਦਿੱਤਾ ਸੀ। ਮੇਰੀਆਂ ਪੰਜ ਭੂਈਆਂ ਨਾ, ਮਾਤਾ ਜੀ ਸਾਰੀਆਂ ਭੂਈਆਂ ਉਹਨਾਂ ਅੱਗੇ ਹੱਥ ਜੋੜ ਕੇ ਖਲੋ ਜਾਂਦੇ ਕਿ ਸਾਡਾ ਸਹਾਰਾ ਹੁਣ ਤੂੰ ਹੀ ਆ ਤੇ ਤੂੰ ਘਰੋਂ ਨਾ ਜਾ। ਉਹ ਅੱਗੋਂ ਜਵਾਬ ਦਿੰਦੇ ਸੀ ਕਿ ਜੇ ਤੁਹਾਨੂੰ ਗੁਰੂ ਨੇ ਦਿੱਤਾ ਤੇ ਤੁਸੀਂ ਹੁਣ ਗੁਰੂ ਨੂੰ ਸੌਂਪ ਦਿਓ। ਉਹ ਵੀ ਸਾਰੀਆਂ ਮੇਰੀਆਂ ਭੈਣਾਂ ਸੀ ਜਿਨ੍ਹਾਂ ਦੀ ਇੱਜ਼ਤ ਰੋਲੀ ਗਈ ਦਿੱਲੀ 'ਚ, ਮੈਂ ਉਹਨਾਂ ਦਾ ਬਦਲਾ ਲੈਣਾ ਆ। ਸਾਰੀ ਦੁਨੀਆ ਉਹਨਾਂ ਨੂੰ ਯਾਦ ਕਰਦੀ ਹੈ। ਜਿਨ੍ਹਾਂ ਧੀਆਂ ਭੈਣਾਂ ਨੂੰ ਵਸਾਇਆ, ਉਹ ਵੀ ਅੱਜ ਬਰਸੀ ਤੇ ਆਉਂਦੀਆਂ, ਉਹਨਾਂ ਦੇ ਸ਼ਹੀਦੀ ਸਮਾਗਮ ਤੇ ਆ ਕੇ ਉਹ ਵੀ ਰੋਂਦੀਆਂ ਨੇ ਕਿ ਜੇ ਅਗਰ ਸਾਡਾ ਵੀਰ ਹੁੰਦਾ ਤੇ ਅੱਜ ਅਸੀਂ ਫੇਰ ਸੌਖੇ ਹੁੰਦੇ। ਅਵਤਾਰ ਸਿੰਘ ਬਰਮਾ ਜੋ ਕਿ ਲਿਬਰੇਸ਼ਨ ਫੋਰਸ ਦੇ ਪਹਿਲਾਂ ਮੁਖੀ ਸੀ, ਉਹਨਾਂ ਨੇ ਡੈਡੀ ਦੇ ਸਾਰੀਆਂ ਪਹਿਲਾਂ ਕਰਮਾਂ ਮਿਣੀਆਂ ਕਿ ਕਿੰਨੀ ਵੱਡੀ ਕਰਮ ਆ ਉਹਨਾਂ ਦੀ, ਤੇ ਇਹਨਾਂ ਸਾਰੀਆਂ ਗੱਲਾਂ ਤੋਂ ਵੇਖਦੇ ਹੋਏ ਉਹਨਾਂ ਨੇ ਉਹਨਾਂ ਦਾ ਨਾਮ ਰੱਖਿਆ ਕਿ ਤੇਰਾ ਨਾਮ ਅੱਜ ਤੋਂ ਤੂਫਾਨ ਸਿੰਘ ਆ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ?
ਠੀਕ ਹੈ।
ਮਾਤਾ, ਤੁਹਾਡਾ ਨਾਮ ਕੀ ਹੈ ਜੀ?
ਅਮਰਜੀਤ ਕੌਰ।
ਕਿਆ ਬਾਤ ਹੈ। ਮਾਤਾ, ਤੁਹਾਡੇ ਪਿੰਡ ਆਇਆ ਜੀ ਮੈਂ ਚੀਮਾ ਖੁੱਡੀ, ਇੱਥੋਂ ਦੇ ਬਹੁਤ ਇੱਕ ਸੂਰਬੀਰ ਯੋਧਾ ਹੋਏ ਨੇ, ਤੁਹਾਨੂੰ ਪਤਾ ਹੋਣਾ, ਜੁਗਰਾਜ ਸਿੰਘ ਤੁਫਾਨ।
ਹਾਂਜੀ।
ਤੁਹਾਨੂੰ ਉਹਨਾਂ ਬਾਰੇ ਪਤਾ ਤਾਂ ਮੈਨੂੰ ਜ਼ਰੂਰ ਉਹਨਾਂ ਥੋੜੀ ਜਾਣਕਾਰੀ ਦਿਓ ਜੀ।
ਜਗਰਾਜ ਜਗਰਾਜ ਹੀ ਸੀ।
ਅੱਛਾ ਜੀ।
ਤੇ ਗਰੀਬੀ ਬੜੀ ਸੀ ਉਹਦੇ। ਪੈਲੀ ਵੀ ਹੈਗੀ ਸੀ।
ਅੱਛਾ ਜੀ।
ਨਾਨਕਿਆਂ ਦੇ ਘਰ ਉਹਦੇ 12-13 ਕਿੱਲੇ ਪੈਲੀ। ਤੇ ਨਾਨਕੇ ਉੱਥੇ ਕੋਈ ਨਹੀਂ। ਉਹਨੇ ਪੈਲੀ ਵੱਲ ਨਹੀਂ ਵੇਖਿਆ, ਉਹਨਾਂ ਗਰੀਬਾਂ ਵੱਲ।
ਜਿੱਥੋਂ ਤੱਕ ਮੈਂ ਉਹਨਾਂ ਦਾ ਇਤਿਹਾਸ ਪੜ੍ਹਿਆ, ਉਹ ਬਹੁਤ ਆਪਣੇ ਪਿੰਡ ਬਾਰੇ ਕਰਦੇ ਸੀ ਨਾ, ਕੌਮ ਬਾਰੇ ਕਰਦੇ ਸੀ। ਸੋ ਕਿਵੇਂ ਜ਼ਿਆਦਾ ਕੰਮ ਉਹ ਕਰਦੇ ਹੁੰਦੇ ਸੀ ਹਮੇਸ਼ਾ ਪਿੰਡ ਦੇ ਲਈ?
ਪਿੰਡ ਦੀ ਬਾਹਮਣਾਂ ਲਈ, ਸਾਰਿਆਂ ਲਈ, ਗਰੀਬਾਂ ਲਈ ਬਹੁਤ ਮਦਦ ਕਰ। ਜਦੋਂ ਉਹਨਾਂ ਦਾ ਦਾਦਾ ਸੀ, ਉੱਥੇ ਮੰਦਰੇ ਸੇਵਾ ਕਰਦਾ ਹੁੰਦਾ ਸੀ।
ਅੱਛਾ ਜੀ।
ਉਹ ਕਹਿੰਦਾ ਹੁੰਦਾ ਸੀ ਕਿ ਇਹ ਸਾਡੇ ਘਰ ਯੋਧੇ ਹੋਣੇ ਆ। ਇੱਕ ਹੋਣਾ ਪਿੰਗਲਾ, ਇੱਕ ਹੋਣਾ ਦੁਨੀਆ ਦੇ ਨਾਂ ਲੈਣਾ।
ਠੀਕ ਹੈ ਜੀ।
ਤੇ ਇੱਕ ਉਹਦੇ ਚਾਚੇ ਦਾ ਪੁੱਤ ਜਿਹੜਾ ਉਹ ਪਿੰਗਲਾ।
ਠੀਕ ਹੈ ਜੀ।
ਦੁਨੀਆ ਕਿਤੇ ਉਹਦੇ ਮਗਰ, ਕਿਸੇ ਨੇ ਆਪਣਾ ਘਰ ਵੀ ਨਹੀਂ ਵੇਖਿਆ ਕਿ ਬੂਹਾ ਖੁੱਲ੍ਹਾ ਵਾ ਜਾਂ ਘਰ ਕੋਈ ਹੈਗਾ, ਕੋਈ ਨਹੀਂ ਹੈਗਾ। ਜੇ ਚੰਗਾ ਸੀ ਤੇ ਤਾਂ ਹੀ ਸੀ ਨਾ। ਤੇ ਬਾਹਮਣਾਂ ਨੂੰ ਆਂਹਦਾ ਸੀ ਕਿ ਤੁਸੀਂ ਜਾਣਾ ਨਹੀਂ ਤੁਹਾਡੇ ਵਾਸਤੇ, ਮੇਰੇ ਵਾਸਤੇ ਤੁਸੀਂ ਆਪਣੇ ਭੈਣ ਭਰਾ ਜੇ।
ਦੁੱਖ ਲੱਗਿਆ ਜਦੋਂ ਉਹਨਾਂ ਬਾਰੇ ਸੁਣਿਆ?
ਬਹੁਤ, ਇੱਕ ਦੁੱਖ, ਇੱਕ ਕਿਸੇ ਨੇ ਘਰ ਕਿਸੇ ਅੱਗ ਨਹੀਂ ਬਾਲੀ, ਰੋਟੀਆਂ ਨਹੀਂ ਪਕਾਈਆਂ। ਹਾਂ, ਰਾਤ 1 ਵਜੇ ਥਾਣਿਓਂ ਆਏ।
ਤੇ ਸਵੇਰੇ ਫੇਰ ਹਰਮੰਦਰ ਸਾਹਿਬ ਗਏ, ਜਦੋਂ ਉਹਦਾ ਸੰਸਕਾਰ ਕੀਤਾ ਸਭ ਦੁਨੀਆ। ਤੇ 10 ਦਿਨ ਇੱਥੇ ਮੇਲਾ ਲੱਗਾ ਰਿਹਾ ਸੜਕ ਤੇ।
ਠੀਕ ਹੈ।
ਬੱਸਾਂ ਨਹੀਂ ਰੋਡਵੇਜ਼ ਦੀਆਂ ਲੰਘੀਆਂ ਓਨੇ। ਤੇ ਮੇਰੇ ਪੇਕੇ ਪਾਠ ਕਰਕੇ ਆਇਆ। ਅੱਛਾ। ਹਾੜ ਦੇ ਵਿੱਚ ਵਿਆਹ ਸੀ ਤੇ ਸਾਉਣ ਦੇ ਵਿੱਚ ਇਹ ਵਿਚਾਰਾ ਏਦਾਂ।
ਜਿੰਨਾ ਕੁ ਭਾਈ ਜੁਗਰਾਜ ਸਿੰਘ ਬਾਰੇ ਮੈਂ ਹੁਣ ਤੱਕ ਇਤਿਹਾਸ ਜਾਣਿਆ, ਮੇਰੇ ਤਾਂ ਉਹਦੇ ਨਾਲ ਅੱਖਾਂ ਨਮ ਹੋ ਚੁੱਕੀਆਂ ਨੇ, ਸ਼ਾਇਦ ਮੈਂ ਬਿਆਨ ਵੀ ਨਹੀਂ ਕਰ ਸਕਦਾ, ਮੇਰੇ ਕੋਲ ਐਸੇ ਲਫ਼ਜ਼ ਹੈ ਹੀ ਨਹੀਂ। ਤੇ ਮੈਨੂੰ ਪਤਾ ਲੱਗਾ ਕਿ ਉਹਨਾਂ ਦੇ ਚਾਚਾ ਜੀ ਦਾ ਪਰਿਵਾਰ ਵੀ ਇੱਥੇ ਹਜੇ ਰਹਿੰਦਾ ਹੈ। ਸੋ ਮੈਂ ਉਹਨਾਂ ਦੇ ਘਰ ਦੇ ਕੋਲ ਪਹੁੰਚ ਚੁੱਕਾ। ਸੋ ਉਹਨਾਂ ਬਜ਼ੁਰਗ ਕਹਿੰਦੇ ਹਜੇ ਚਾਚਾ ਜੀ ਹੈਗੇ ਨੇ, 100 ਸਾਲ ਤਕਰੀਬਨ ਉਹਨਾਂ ਦੀ ਉਮਰ ਹੋ ਚੁੱਕੀ ਆ। ਸੋ ਉਹਨਾਂ ਚਾਚੇ ਦੇ ਕੀ ਗੱਲਾਂ ਨੇ, ਉਹ ਪਲ ਕਿਵੇਂ ਦੇ ਰਹੇ, ਕਿਸ ਤਰ੍ਹਾਂ ਉਹ ਬਿਆਨ ਕਰਦੇ ਨੇ, ਪੂਰਾ ਵਿਚਾਰ ਮੈਂ ਉਹਨਾਂ ਕੋਲ ਜਾਣਨ ਦੀ ਕੋਸ਼ਿਸ਼ ਕਰਦਾ। ਆਜੋ ਚੱਲਦੇ ਜੀ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਜ਼ੁਰਗ, ਕੀ ਹਾਲ ਆ? ਠੀਕ ਹੋ?
ਪਿੰਡ ਦੇ ਵਿੱਚ ਕੋਈ ਥੋੜ੍ਹੇ ਕਿਤੇ ਵੜਦਾ ਨਹੀਂ ਸੀਗਾ, ਨਾ ਕੋਈ ਪੁਲਿਸ ਵਾਲਾ ਵੜਦਾ ਸੀ। ਕਿਤੇ ਬੜਾ ਪ੍ਰੋਗਰਾਮ ਬਣਾ ਕੇ ਤੇ ਫੇਰ ਕੋਈ ਆਉਂਦਾ ਸੀ, ਨਹੀਂ ਤੇ ਨਹੀਂ ਆਉਂਦਾ।
ਅੱਛਾ ਜੀ। ਪੁਲਿਸ ਵਾਲੇ ਆ ਕੇ ਫਿਰ ਤੁਹਾਡੇ ਨਾਲ ਵੀ ਮਾਰਕੁੱਟ ਕਰਦੇ ਸੀ?
ਕਰਦੇ ਸੀ। ਮਾਰਕੁੱਟ ਇਸ ਤਰ੍ਹਾਂ ਕਰਦੇ ਸੀ, ਸਾਨੂੰ ਫੜ ਕੇ ਲੈ ਜਾਂਦੇ ਸੀ।
ਅੱਛਾ ਜੀ।
ਮੈਨੂੰ ਫੜ ਕੇ ਤੇ ਦਰਿਆ ਤੇ ਲੈ ਗਏ ਸੀ।
ਅੱਛਾ। ਕਿਵੇਂ ਦੀ ਬੇਰਹਿਮੀ ਕਰਦੇ ਸੀ?
5 ਮਿੰਟ ਦਿੱਤੇ ਤੈਨੂੰ, ਗੱਲ ਕਰ ਲੈ ਕੋਈ ਜੇ ਕਰਨੀ ਤੇ।
ਅੱਛਾ।
ਮੈਂ ਕਿਹਾ ਮਿੰਟ ਉਹਨੂੰ ਦਈ ਦੇ ਜਿਹੜਾ ਮੰਗੇ, ਮੈਂ ਤੇ ਮਿੰਟ ਵੀ ਨਹੀਂ ਮੰਗਦਾ, ਛੇਤੀ ਕਰੋ।
ਅੱਛਾ।
ਗੋਲੀ ਮਾਰਨੀ ਮਾਰੋ। ਚੋਰੀ ਕਰਕੇ ਉਹਦੀ ਰਫਲ ਖਰਾਬ ਕਰਤੀ, ਜਿਹੜੇ ਨਾਲ ਦੇ ਬੰਦੇ ਸੀ ਉਹਦੇ ਰਲੇ ਸੀ। ਇਹ ਰਫਲ ਉਹਦੀ ਚੱਲੀ ਨਹੀਂ, ਰਹਿਣ ਨਹੀਂ ਦਿੱਤੀ ਚੱਲਣ ਵਾਲੀ ਤੇ ਚੱਲਣਾ ਕੀ। ਉਹ ਰਫਲ ਜਾ ਕੇ ਤੇ ਥਾਣੇ ਵਾਲੇ ਲੈ ਗਏ ਆ। ਉੱਥੇ ਜਾ ਕੇ ਅਸੀਂ ਰਫਲ ਵੇਖੀ ਆ ਵੀ ਰਫਲ ਇਹਦੀ ਖਰਾਬ ਆ। ਉਹਨਾਂ ਆਖਿਆ ਇਹ ਰਹਿਣ ਹੀ ਕੱਖ ਨਹੀਂ ਦਿੱਤਾ, ਤੇ ਜੇ ਨਾ ਖਰਾਬ ਹੁੰਦੀ ਤੇ ਇਹਨੂੰ ਘੇਰਦੇ ਕਾਹਦੇ ਸੀ? ਉਹ ਜਿਹੜੀ ਰਫਲ ਇੱਕ ਆਈ ਹੈ, ਇਹ ਕਿਤੇ ਬਾਹਰਲੇ ਮੁਲਕਾਂ ਚੋਂ ਆਈ ਸੀ, ਜਿਹੜੀ ਇਹਦੇ ਕੋਲ ਸੀ, ਉਹ ਇੱਧਰ ਹੈ ਨਹੀਂ ਸੀ ਇੱਥੇ। ਉਹਨਾਂ ਸਾਨੂੰ ਥਾਣੇ ਵਿਖਾ ਲਈ ਸੀ।
ਯਾਦਾਂ ਤੇ ਉਹਦੀਆਂ ਬਹੁਤ ਜ਼ਿਆਦੀਆਂ ਜੁੜੀਆਂ, ਬਹੁਤ ਹੀ ਯਾਦ ਆਉਂਦੀਆਂ। ਜਦੋਂ ਉਹਨਾਂ ਦਾ ਪਤਾ ਲੱਗਿਆ ਕਿ ਸ਼ਹੀਦ ਹੋ ਗਿਆ, ਇੱਕ ਤਰ੍ਹਾਂ ਪਿੰਡ ਦੇ ਵਿੱਚ ਹਾਹਾਕਾਰ ਮਚ ਗਈ ਤੇ ਬਹੁਤ ਹੀ ਜ਼ਿਆਦਾ ਜਨਤਾ ਇਕੱਠੀ ਹੋਈ। ਇੱਕ ਤਰ੍ਹਾਂ ਜਿੱਦਾਂ ਹੰਗਾਮਾ ਨਹੀਂ ਫਿਰਦਾ ਵੀ ਕੋਈ ਚੀਜ਼ ਫਿਰਦੀ ਹੁੰਦੀ ਹੈ ਪਿੰਡ ਦੇ ਵਿੱਚ, ਏਦਾਂ ਦਾ ਮਾਹੌਲ ਜਿਹਾ ਬਣਿਆ, ਬਹੁਤ ਸੁੰਨਸਾਨ ਪਈ।
ਹਾਂਜੀ, ਉਹ ਬਾਣੀ ਬਹੁਤ ਪੜ੍ਹਦੇ। ਪਹਿਲਾਂ ਵੀ ਉਹ ਬਾਣੀ ਪੜ੍ਹਦੇ ਹੁੰਦੇ। ਜਦੋਂ ਇਹ ਸੰਘਰਸ਼ ਨਹੀਂ ਤੁਰਿਆ, ਉਦੋਂ ਪਹਿਲਾਂ ਤੋਂ ਹੀ ਬਾਣੀ ਆਪਣੀ ਗੁਰਮਰਿਆਦਾ ਵਾਲੇ ਸੀ। ਕਹਿੰਦੇ ਮੈਂ ਕੌਮ ਦੇ ਲੇਖੇ, ਕੌਮ ਦੇ ਲੇਖੇ ਲਈ ਆਇਆ ਤੇ ਕੌਮ ਦੇ ਲੇਖੇ ਹੀ ਲੱਗਣਾ। ਉਹਦੇ ਵਿੱਚ ਖੂਬੀਆਂ ਬਹੁਤ ਸੀ। ਜੇ ਕੋਈ ਸ਼ਰਾਬੀ ਮਿਲਦਾ ਸੀ, ਉਹਨੂੰ ਚੁੱਕ ਕੇ ਘਰ ਛੱਡ ਕੇ ਆਉਂਦਾ ਸੀ ਆਪ। ਤੇ ਕਿਸੇ ਦੀ ਧੀ ਭੈਣ ਦੀ ਕੋਈ ਛੱਡੀ ਛਡਾਈ ਹੋਵੇ, ਉਹਨਾਂ ਨੂੰ ਆਪ ਵਸਾਉਂਦਾ ਸੀ ਜਾ ਕੇ, ਆਪਣੀ ਜ਼ਿੰਮੇਵਾਰੀ ਸਮਝਦਾ ਸੀ। ਕਿਸੇ ਦੇ ਸਿਰ ਤੇ ਕੰਮ ਨਹੀਂ ਠੋਕਦਾ, ਆਪ ਨਿਭਾਉਂਦਾ ਸੀ ਜਾ ਕੇ। ਉਹਨਾਂ ਨੂੰ ਵੱਡੇ ਵੱਡੇ ਜਥੇਦਾਰ ਸਾਰੇ ਉਹਨਾਂ ਨੂੰ ਆਪ ਪਨਾਹ ਦਿੰਦੇ ਸੀ ਵੀ ਸਾਡੇ ਕੋਲ ਬਾਬਾ ਜੀ ਰਹੋ।
ਸਾਰੇ ਹਰ ਇੱਕ ਕੋਈ ਉਹਦਾ ਸਤਿਕਾਰ ਕਰਦਾ ਸੀ।
ਉਹ ਜਿੱਦਾਂ ਸਰ ਆਪਾਂ ਇੱਕ ਪਿੰਡ ਦਾ ਮੁਖੀ ਸਰਪੰਚ ਚੁਣਦੇ ਆ, ਇਹ ਵਧੀਆ ਬੰਦਾ ਵਾ, ਉਹਨੂੰ ਇਹ ਵਧੀਆ ਬੰਦਾ ਹੋਣ ਕਾਰਨ ਹੀ ਇਹ ਲੈਫਟੀਨੈਂਟ ਜਨਰਲ ਦਾ ਅਹੁਦਾ ਦਿੱਤਾ ਗਿਆ।
ਕਿਹਨਾਂ ਨੇ ਉਪਾਧੀ ਦਿੱਤੀ ਸੀ?
ਇਹ ਬਾਬਾ ਸੰਤ ਜਰਨੈਲ ਸਿੰਘ ਨੇ ਦਿੱਤੀ ਹੈ।
ਪੰਡਤ ਸਾਡੇ ਪਿੰਡੋਂ ਬਾਹਮਣ ਜਿਹੜੇ ਸਾਰੇ ਦੇ ਸਾਰੇ ਨਿਕਲਣ ਲੱਗੇ, ਉਹ ਸਾਰੇ ਦੇ ਸਾਰੇ ਹੀ ਉਹਨੇ ਵਸਾਏ। ਸਾਡਾ ਸ੍ਰੀ ਹਰਗੋਬਿੰਦਪੁਰ ਸਾਰੇ ਦਾ ਸਾਰਾ ਖਾਲੀ ਹੋ ਚੱਲਿਆ ਸੀ, ਉਹ ਉਹਨੇ ਸਾਰੇ ਦਾ ਸਾਰਾ ਹੀ ਵਸਾਇਆ। ਕੋਈ ਪੰਡਤ, ਕੋਈ ਬਾਹਮਣ, ਕੋਈ ਉੱਥੇ ਸ਼ਹਿਰ ਸ੍ਰੀ ਹਰਗੋਬਿੰਦਪੁਰ ਤੋਂ ਨਹੀਂ ਜਾਣ ਦਿੱਤਾ ਉਹਨੇ। ਲਾਗੋ ਲਾਗੋ ਹੋਰ ਵੀ ਪਿੰਡਾਂ ਦੇ ਵਿੱਚੋਂ ਨਾ ਕਿਸੇ ਨੂੰ ਨਹੀਂ ਜਾਣ ਦਿੱਤਾ।
ਹਰ ਵੇਲੇ ਗੁਰੂ ਹਰਗੋਬਿੰਦ ਸਾਹਿਬ ਦਾ ਨਾਮ ਲੈਣਾ ਤੇ ਗੁਰੂ ਹਰਗੋਬਿੰਦ ਸਾਹਿਬ ਇਸ ਇਲਾਕੇ ਵਿੱਚ ਰਹੇ ਆ। ਜਿਹੜੀ ਵੀ ਗੱਲ ਕਰਨੀ ਗੁਰੂ ਸਾਹਿਬ ਦਾ ਨਾਮ ਲੈ ਕੇ ਕਰਨੀ ਆ। ਗੁਰ ਸਿੱਖੀ ਅਸੂਲਾਂ ਦੇ ਵਿੱਚ ਰਹਿਣਾ। ਜਦੋਂ ਨਿਆਣੇ ਛੋਟੇ ਹੁੰਦੇ ਨੇ, ਬਜ਼ੁਰਗਾਂ ਨੂੰ ਕਹਿਣਾ, ਤੁਸੀਂ ਅੰਮ੍ਰਿਤ ਨਹੀਂ ਛਕਿਆ, ਸਮਾਂ ਆਊਗਾ ਤੁਹਾਨੂੰ ਅੰਮ੍ਰਿਤ ਛਕਣਾ ਪਊਗਾ, ਗੁਰੂ ਵਾਲੇ ਬਣੋਗੇ। ਤੇ ਬਜ਼ੁਰਗਾਂ ਨੇ ਕਹਿਣਾ ਨਹੀਂ, ਤੇ ਪਰ ਜਦੋਂ ਸਮਾਂ ਆਇਆ, ਉਹ ਸਾਰਿਆਂ ਬਜ਼ੁਰਗਾਂ ਨੇ ਜੋ ਗੱਲਾਂ ਕਹਿੰਦਾ ਸੀ, ਉਹ ਅੱਖਾਂ ਦੇ ਸਾਹਮਣੇ ਪੂਰੀਆਂ ਹੁੰਦੀਆਂ ਆਪਾਂ ਵੇਖੀਆਂ। ਪੜ੍ਹਾਈ ਉਹ 10ਵੀਂ ਤੱਕ ਜਾਂਦਾ ਰਿਹਾ ਸਕੂਲੇ। ਜਦੋਂ ਸਰਕਾਰ ਨੇ ਸਿੱਖਾਂ ਦੇ ਜ਼ੁਲਮ ਢਾਉਣਾ ਸ਼ੁਰੂ ਕਰ ਦਿੱਤਾ, ਨਿਰੰਕਧਾਰੀਆਂ ਨੇ 13 ਸਿੰਘਾਂ ਨੂੰ ਸ਼ਹੀਦ ਕੀਤਾ ਦਰਬਾਰ ਸਾਹਿਬ, ਉਹ ਛੋਟੀ ਉਮਰ ਵਿੱਚ ਸਿੱਖਾਂ ਦਾ ਇਤਿਹਾਸ ਪੜ੍ਹਨਾ ਸ਼ੁਰੂ ਕਰ ਦਿੱਤਾ ਉਹਨੇ। ਉਹਦੇ ਸਰੀਰ ਨੇ ਉਬਾਲਾ ਖਾਧਾ। ਉਹ ਗੁੱਸੇ ਦੇ ਵਿੱਚ ਆਂਹਦਾ, ਇਹ ਟੋਪੀਆਂ ਵਾਲੇ ਛੱਡਣੇ ਨਹੀਂ ਗੇ, ਇਹਨਾਂ ਨੇ ਅੱਤਿਆਚਾਰ ਕਰ ਦਿੱਤੀ। ਫਿਰ ਜੇ ਕਿਸੇ ਪਿੰਡ ਵਿੱਚ ਮੂਸਲ ਵੀ ਕਿਤੇ ਤੂੜੀ ਦਾ ਕਿਸੇ ਨੇ ਪੰਡ ਪਾਈ ਤੇ ਕਹਿਣਾ ਇਹ ਸੰਤ ਜਰਨੈਲ ਸਿੰਘ ਨੇ ਪਾਈ ਆ। ਇਹਨਾਂ ਗੱਲਾਂ ਤੋਂ ਉਹਨੂੰ ਗੁੱਸਾ ਆਇਆ, ਸਰਕਾਰ ਦੇ ਵਿਰੁੱਧ ਹੋਇਆ। ਤੇ ਮੇਰੀਆਂ ਬਾਹਾਂ ਪੁਲਿਸ ਨੇ ਏਦਾਂ ਬੱਧੀਆਂ ਹੋਈਆਂ ਸੀ, ਫੜੀਆਂ ਹੋਈਆਂ ਸੀ, ਦੁਆਲਿਓਂ ਬੰਨ੍ਹ ਰਹੇ ਸੀ। ਉਧਰ ਨੂੰ ਜਗਰਾਜ ਸਿੰਘ ਆ ਗਿਆ ਵੀ ਇੱਕ ਸਰ੍ਹੋਂ ਦਾ ਕਿੱਲਾ ਸੀ ਵਿੱਚ, ਸਰ੍ਹੋਂ ਦੇ ਕਿੱਲੇ ਤੋਂ ਜਗਰਾਜ ਸਿੰਘ ਨੇ ਆਵਾਜ਼ ਦਿੱਤੀ, ਜਵਾਈ ਤੁਹਾਡਾ ਆ ਗਿਆ ਜੀ, ਹੁਣ ਇਕੱਠੇ ਆਓ। ਸਾਡੀਆਂ ਬਾਹਾਂ ਛੱਡ ਕੇ ਪੁਲਿਸ ਵਾਲੇ ਤੇ ਨੱਠ ਗਏ ਆ। ਤਰਪਾਲ ਵਿਛਾ ਕੇ ਭੁੰਜੇ ਪੁਲਿਸ ਵਾਲਿਆਂ ਨੇ ਤੇ ਉੱਤੇ ਮੁੰਡੇ ਖਿਲਾਰ ਲਏ ਤੇ ਗੋਲੀਆਂ ਮਾਰ ਕੇ ਮਾਰ ਕੇ ਤੇ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਲੈ ਜਾਣਾ। ਇਹ ਜਦੋਂ ਪਤਾ ਲੱਗਾ ਭਾਈ ਸਾਹਿਬ ਨੂੰ ਵੀ ਰੋਜ਼ ਹੀ ਨੌਜਵਾਨਾਂ ਨੂੰ ਸ਼ਹੀਦ ਕਰ ਰਹੇ ਆ, ਭਾਈ ਸਾਹਿਬ ਨੇ ਰਾਤ ਨੂੰ ਫੋਰਸ ਆਪਣੀ ਇਕੱਠੀ ਕਰਕੇ 10-15 ਸਿੰਘ ਇਹਨਾਂ ਨੇ ਇੱਧਰ ਮੁਕਾਬਲਾ ਬਣਾ ਕੇ ਆ ਰਹੇ ਭਰਥ ਵਾਲੀ ਸਾਈਡ ਤੋਂ ਫੋਰਸ। ਭਾਈ ਸਾਹਿਬ ਹੋਣਾਂ ਨੇ ਸੋਹੀਆਂ ਚੌਂਕੀ, ਸੋਹੀਆਂ ਜਾ ਕੇ ਉਹ ਗੱਡੀਆਂ ਦੇ ਚੌਂਕੀ ਵੜਨ ਤੋਂ ਪਹਿਲਾਂ ਹਮਲਾ ਉਹਨਾਂ ਤੇ ਕਰ ਦਿੱਤਾ। ਉਹ ਪੁਲਿਸ ਵਾਲੇ ਮਾਰੇ ਤੇ ਫੇਰ ਉਹ ਝੂਠੇ ਪੁਲਿਸ ਮੁਕਾਬਲੇ ਹੋਣੋਂ ਰੁਕੇ ਸੀ। ਸਰਕਾਰ ਦਾ ਦਬਾਅ ਹੋਣ ਕਾਰਨ ਵੀ ਪੂਰੇ ਦਾ ਪੂਰਾ ਸਾਥ ਦਿੱਤਾ, ਲੋਕਾਂ ਨੇ ਦਿਲਾਂ ਅੰਦਰ ਵਸਾਇਆ ਹੋਇਆ ਸੀ। ਜਿਹਦੇ ਹੀ ਘਰ ਚਲੇ ਜਾਂਦਾ ਸੀ, ਉਹ ਆਪਣੀ ਜਾਨ ਤੇ ਦੇ ਦਿੰਦਾ, ਪਰ ਭਾਈ ਸਾਹਿਬ ਬਾਰੇ ਦੱਸਦਾ ਨਹੀਂ। ਹਰ ਇੱਕ ਬੰਦੇ ਨੂੰ, ਚੀਮਾ ਖੁੱਡੀ ਦੇ ਬੰਦੇ ਨੂੰ ਪੁਲਿਸ ਨੇ ਕੁੱਟਿਆ ਗਿਆ, ਪੁਲਿਸ ਵਾਲਿਆਂ ਤਸ਼ੱਦਦ ਕੀਤਾ ਗਿਆ, ਪਰ ਕਿਸੇ ਨੇ ਦੱਸਿਆ ਨਹੀਂ।
ਭਾਈ ਜੁਗਰਾਜ ਸਿੰਘ ਜੀ ਤੂਫਾਨ ਦੀ ਯਾਦ ਵਿੱਚ ਇੰਟਰਨੈਸ਼ਨਲ ਅਕਾਲੀ ਦਲ ਨੇ ਇੱਕ ਉਹਨਾਂ ਦੀ ਯਾਦਗਾਰ ਉਸਾਰੀ ਹੋਈ ਹੈ, ਜੋ ਉਹਨਾਂ ਦੇ ਘਰ ਦੇ ਬਾਹਰ ਸੁਸ਼ੋਭਤ ਹੈ, ਜਿਸ ਦੇ ਕੋਲ ਅਸੀਂ ਖੜ੍ਹੇ ਹਾਂ। ਭਾਈ ਜੁਗਰਾਜ ਸਿੰਘ ਜੀ ਬਚਪਨ ਵਿੱਚ ਇੱਕ ਵਾਰ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਗਏ। ਉਸ ਵੇਲੇ ਥੋੜ੍ਹਾ ਹੀ ਸਮਾਂ ਹੋਇਆ ਸੀ ਜੂਨ 1984 ਦੇ ਘੱਲੂਘਾਰੇ ਵਾਪਰੇ। ਹਰਿਮੰਦਰ ਸਾਹਿਬ ਦੇ ਦਰਸ਼ਨ ਕੀਤੇ, ਸ੍ਰੀ ਅਕਾਲ ਤਖਤ ਸਾਹਿਬ ਦੀ ਢੱਠੀ ਹੋਈ ਇਮਾਰਤ ਵੇਖੀ ਤੇ ਮਨ ਦੇ ਵਿੱਚ ਉਸ ਵੇਲੇ ਰੋਸ ਪੈਦਾ ਹੋਇਆ ਕਿ ਜਿਸ ਧਰਮ ਨਾਲ ਅਸੀਂ ਨੇੜਤਾ ਰੱਖਦੇ ਹਾਂ, ਜਿਹੜਾ ਧਰਮ ਸਾਡਾ ਹੈ, ਉਸ ਧਰਮ ਦੇ ਧਾਰਮਿਕ ਸਥਾਨਾਂ ਦੀ ਇੰਨੀ ਵੱਡੀ ਬੇਅਦਬੀ ਹੋਈ, ਇਸ ਦਾ ਬਦਲਾ ਲੈਣਾ। ਕੁਝ ਸਮਾਂ ਹੀ ਬੀਤਿਆ ਸੀ ਕਿ ਦਿੱਲੀ ਦੇ ਵਿੱਚ ਨਵੰਬਰ ਵਿੱਚ ਐਸਾ ਕਹਿਰ ਵਾਪਰਿਆ ਕਿ ਇੰਦਰਾ ਗਾਂਧੀ ਦੇ ਮਰਨ ਤੋਂ ਬਾਅਦ ਖਾਸ ਕਰਕੇ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਗਿਆ ਔਰ ਜਿਸ ਸਿੱਖ ਦੇ ਸਿਰ ਦੇ ਉੱਤੇ ਦਸਤਾਰ ਵੇਖੀ ਗਈ, ਉਸ ਦੇ ਗਲ ਵਿੱਚ ਟਾਇਰ ਪਾ ਕੇ ਔਰ ਅਨੇਕ ਤਰ੍ਹਾਂ ਦੇ ਤਸ਼ੱਦਦ ਕਰਕੇ ਸ਼ਹੀਦ ਕੀਤਾ ਗਿਆ। ਖਬਰਾਂ ਪੰਜਾਬ ਵਿੱਚ ਪਹੁੰਚੀਆਂ, ਜਿਸ ਦਾ ਭਾਈ ਜੁਗਰਾਜ ਸਿੰਘ ਦੇ ਉੱਪਰ ਬਹੁਤ ਵੱਡਾ ਗਹਿਰਾ ਜ਼ਖਮ ਬਣਿਆ ਔਰ ਅਸਰ ਹੋਇਆ। ਛੋਟੀ ਜਿਹੀ ਉਮਰ ਵਿੱਚ ਸਕੂਲ ਵਿੱਚ ਪੜ੍ਹਨ ਜਾਂਦੇ ਸਮੇਂ ਤੋਂ ਹੀ ਸਿੱਖੀ ਲਈ ਔਰ ਆਪਣੇ ਧਰਮ ਦੀ ਰਖਵਾਲੀ ਲਈ ਜਜ਼ਬਾਤ ਪੈਦਾ ਹੋਏ। ਉਸ ਵੇਲੇ ਮਾਹੌਲ ਐਸਾ ਸਿਰਜ ਦਿੱਤਾ ਗਿਆ ਸੀ ਹਿੰਦੁਸਤਾਨ ਦੀ ਸਰਕਾਰ ਵੱਲੋਂ ਕਿ ਪੰਜਾਬ ਵਿੱਚ ਹਿੰਦੂਆਂ ਨੂੰ ਤੰਗ ਕੀਤਾ ਜਾਣਾ ਤੇ ਜਿਸ ਦਾ ਨਾਮ ਸਿੱਖਾਂ ਦਾ ਲਾਇਆ ਜਾਣਾ। ਔਰ ਇਸ ਇਲਾਕੇ ਵਿੱਚ ਕਿਸੇ ਵੀ ਹਿੰਦੂ ਪਰਿਵਾਰ ਨੂੰ ਪੁੱਛ ਕੇ ਵੇਖ ਲਈਏ, ਮੇਰੀ ਗੱਲ ਕਈ ਵਾਰੀ ਦਰਸ਼ਨ ਲਾਲ ਚੋਪੜੇ ਨਾਲ ਹੋਈ, ਜੋ ਇਸ ਸ੍ਰੀ ਹਰਗੋਬਿੰਦਪੁਰ ਸ਼ਹਿਰ ਦੇ MC ਸਨ ਉਹਨਾਂ ਸਮਿਆਂ ਵਿੱਚ। ਉਹਨਾਂ ਨੇ ਦੱਸਿਆ ਵੀ ਭਾਈ ਜੁਗਰਾਜ ਸਿੰਘ ਸਾਨੂੰ ਘਰਾਂ ਵਿੱਚ ਆ ਕੇ ਕਿਹਾ ਕਰਦਾ ਵੀ ਤੁਸੀਂ ਇੱਥੇ ਵਸੋ, ਕਿਸੇ ਚੀਜ਼ ਦੀ ਲੋੜ ਹੈ ਤਾਂ ਮੈਨੂੰ ਦੱਸੋ, ਤੁਹਾਨੂੰ ਇੱਥੇ ਕੋਈ ਕਿਸੇ ਪ੍ਰਕਾਰ ਦੀ ਤੰਗੀ ਹੋਵੇ ਤੇ ਮੈਂ ਤੁਹਾਡੀ ਸਹਾਇਤਾ ਕਰਾਂਗਾ। ਇਸ ਇਲਾਕੇ ਵਿੱਚ ਜਿਹੜੀਆਂ ਲੋੜੀਂਦੀਆਂ ਮਰਿਆਦਾ ਸਨ, ਉਹਨਾਂ ਨੇ ਕਾਇਮ ਕੀਤੀਆਂ ਕਿ ਇਸ ਇਲਾਕੇ ਵਿੱਚ ਜਿਹੜੇ ਵਿਆਹ ਸ਼ਾਦੀਆਂ ਦੇ ਵਿਅਰਥ ਖਰਚ ਸਨ, ਉਹ ਖਤਮ ਕੀਤੇ। ਕਿਸੇ ਗਰੀਬ ਪਰਿਵਾਰ ਨੇ ਲੜਕੀ ਵਿਆਹੁਣੀ ਹੁੰਦੀ ਤੇ ਅਣਗਿਣਤ ਜੰਝ ਆ ਜਾਂਦੀ, ਉਹਦੇ ਕੋਲੋਂ ਭਾਰ ਚੁੱਕਣਾ ਔਖਾ। ਉਹਨਾਂ ਨੇ ਇੱਥੇ ਇਸ ਇਲਾਕੇ ਵਿੱਚ ਇਹ ਮਰਿਆਦਾ ਕਾਇਮ ਕੀਤੀ, ਕੇਵਲ 11 ਬੰਦੇ ਹੀ ਬਰਾਤ ਆਵੇ। ਔਰ ਇਹਨਾਂ ਦਾ ਹੁਕਮ ਜਿਹੜਾ ਸੀਗਾ, ਉਹ ਇਉਂ ਮੰਨਿਆ ਗਿਆ ਜਿਵੇਂ ਕੋਈ ਸਰਕਾਰੀ ਹੁਕਮ ਕਿਸੇ ਸਰਕਾਰ ਦੇ ਕਾਨੂੰਨਾਂ ਤਹਿਤ ਬੜੇ ਸੁੰਦਰ ਤਰੀਕੇ ਨਾਲ ਮੰਨਿਆ ਜਾਂਦਾ ਹੈ। ਇਸ ਇਲਾਕੇ ਵਿੱਚ ਭਾਈ ਜੁਗਰਾਜ ਸਿੰਘ ਜੀ ਨੂੰ ਅਮਨ ਦਾ ਦੇਵਤਾ ਕਿਹਾ ਜਾਂਦਾ ਸੀ। ਬਹੁਤ ਸਾਰੇ ਪਿੰਡਾਂ ਦੇ ਨੌਜਵਾਨ ਉਹਨਾਂ ਦੇ ਐਸੇ ਚੰਗੇ ਅਸੂਲ ਤੇ ਨਿਯਮ ਵੇਖ ਕੇ ਉਹਨਾਂ ਦੇ ਨਾਲ ਤੁਰੇ, ਪਰ ਅੰਤ ਇਹ ਜਿਹੜਾ ਉਹਨਾਂ ਦਾ ਚੰਗਾ ਮਾਰਗ ਤੇ ਸੋਹਣਾ ਕਰਮ ਸੀ, ਵੇਖ ਕੇ ਸਰਕਾਰ ਉਹਨੂੰ ਜਰ ਨਾ ਸਕੀ ਤੇ ਸਰਕਾਰ ਨੇ ਉਹਨਾਂ ਦੇ ਉੱਤੇ ਅਨੇਕਾਂ ਪ੍ਰਕਾਰ ਦੇ ਇਨਾਮ ਰੱਖੇ ਤੇ ਉਹਨਾਂ ਨੂੰ ਸ਼ਹੀਦ ਕਰਨ ਵਾਸਤੇ ਬਹੁਤ ਸਾਰੇ ਜ਼ੁਲਮ ਕਰਨੇ ਸ਼ੁਰੂ ਕੀਤੇ, ਜਿਸ ਦਾ ਸੰਤਾਪ ਭਾਈ ਜੁਗਰਾਜ ਸਿੰਘ ਦੀਆਂ ਪੰਜ ਭੈਣਾਂ ਤੇ ਉਹਨਾਂ ਦੇ ਮਾਤਾ ਪਿਤਾ ਜੀ ਨੇ ਵੀ ਭੋਗਿਆ। ਭਾਈ ਜੁਗਰਾਜ ਸਿੰਘ ਜੀ ਤੂਫਾਨ ਨੇ ਸੰਤ ਜਰਨੈਲ ਸਿੰਘ ਮਹਾਂਪੁਰਖਾਂ ਦੇ ਜਿਹੜੇ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਸੀ ਕਿ ਪੰਜਾਬ ਦੇ ਲੋਕਾਂ ਦੀ ਜਿਣਸ ਦਾ ਸਿੱਧਾ ਦੂਜੇ ਦੇਸ਼ਾਂ ਦੇ ਨਾਲ ਸਬੰਧ ਹੋਵੇ, ਪੰਜਾਬ ਦੇ ਲੋਕਾਂ ਨੂੰ ਹਰ ਇੱਕ ਸਹੂਲਤ ਮਿਲੇ, ਇੱਥੇ ਹਰ ਇੱਕ ਬੱਚੇ ਕੋਲ ਨੌਕਰੀ ਹੋਵੇ, ਇਹ ਖੇਤਰ ਨਸ਼ੇ ਤੋਂ ਰਹਿਤ ਹੋਵੇ, ਇੱਥੋਂ ਦੇ ਲੋਕਾਂ ਦੇ ਫਜ਼ੂਲ ਖਰਚੇ ਨਾ ਹੋਣ, ਇੱਥੇ ਆਵਾਜਾਈ ਦੇ ਪ੍ਰਬੰਧ ਵਧੀਆ ਹੋਣ, ਇੱਥੇ ਵਪਾਰ ਵਧੀਆ ਹੋਵੇ, ਇਹ ਲੋਕਾਂ ਤੱਕ ਮੈਸੇਜ ਪਹੁੰਚਾਇਆ। ਲੋਕਾਂ ਦੇ ਘਰਾਂ ਵਿੱਚ ਜਾ ਕੇ, ਜਿੱਥੇ ਪੁਲਿਸ ਵਾਲੇ ਭੇਸ ਬਦਲ ਕੇ ਖਾੜਕੂ ਬਣ ਕੇ ਤੇ ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਲੁੱਟਦੇ ਸਨ, ਉੱਥੇ ਬੀਬੀ ਰਣਜੀਤ ਕੌਰ ਜਾ ਕੇ ਲੋਕਾਂ ਦੀਆਂ ਬੱਚੀਆਂ ਨੂੰ ਧਰਵਾਸ ਦਿੰਦੀ ਸੀ ਔਰ ਦੱਸਦੀ ਸੀ ਭਈ ਜਿਹੜੇ ਅਸਲੀ ਸਿੰਘ ਨੇ ਉਹ ਕੌਣ ਨੇ ਤੇ ਭੇਖੀ ਜਿਹੜੇ ਬਣੇ ਹੋਏ ਉਹ ਕੌਣ ਨੇ।
ਹਰ ਪਿੰਡ ਦੀ ਇੱਕ ਆਪਣੀ ਕਹਾਣੀ ਹੈ। ਤੁਸੀਂ ਜਿਹੜੇ ਪਿੰਡ ਜਾਓਗੇ, ਜਾ ਕੇ ਤੁਸੀਂ ਨਾਂ ਲਓਗੇ ਵੀ ਜੁਗਰਾਜ ਸਿੰਘ ਤੂਫਾਨ, ਉਹ ਤੁਹਾਨੂੰ ਇੰਨਾ ਕੁ ਡਾਟਾ ਦੇ ਦੇਣ ਕਿ ਤੁਸੀਂ ਤੂਫਾਨ ਸਿੰਘ ਦੇ ਉੱਪਰ ਇੱਕ ਸੀਰੀਜ਼ ਬਣਾ ਸਕਦੇ ਹੋ। ਇੰਨਾ ਡਾਟਾ ਉਸ ਬੰਦੇ ਦਾ। ਔਰ ਇੱਕ ਬੰਦਾ ਵੀ ਐਸਾ ਨਹੀਂ ਸਾਨੂੰ ਮਿਲਿਆ ਉਸ ਇਲਾਕੇ ਦੇ ਵਿੱਚ ਵੀ ਜਿਹੜਾ ਇਹ ਕਹਿ ਸਕੇ ਕਿ ਜੁਗਰਾਜ ਸਿੰਘ ਤੂਫਾਨ ਨੇ ਕੋਈ ਇਹੋ ਜਿਹਾ ਮਾੜਾ ਕੰਮ ਕੀਤਾ ਜਿਹਨੂੰ ਸੁਣ ਕੇ ਸਿਰ ਝੁਕਦਾ ਹੋਵੇ। ਤੇ ਸਾਡੀ ਫਿਲਮ ਜਿੱਥੋਂ ਸ਼ੁਰੂ ਹੁੰਦੀ ਹੈ, ਪਾਰਲੀਮੈਂਟ ਤੋਂ ਹੀ ਫਿਲਮ ਸ਼ੁਰੂ ਹੁੰਦੀ ਹੈ, ਸਾਡੇ ਵਾਸਤੇ ਉਹ ਬੜੀ ਵੱਡੀ ਇੱਕ ਸਟਾਰਟ ਸੀ ਫਿਲਮ ਦਾ ਕਿ ਇੱਕ ਬੰਦਾ ਉੱਥੇ ਖੜ੍ਹ ਕੇ ਬੋਲ ਰਿਹਾ ਕਿ ਉਹ ਬੰਦੇ ਜਿਹੜੇ ਕਿਤੇ ਬਾਰਡਰਾਂ ਦੇ ਪਰਲੇ ਪਾਸੇ ਨੂੰ ਮੂੰਹ ਕਰਕੇ ਖੜ੍ਹੇ ਹੋ ਜਾਣ ਤੇ ਫੌਜਾਂ ਪਿੱਛੇ ਨੂੰ ਮੁੜ ਜਾਂਦੀਆਂ ਨੇ। ਇਹ ਸਪੈਸੀਫਿਕ ਉਹਨਾਂ ਨੇ ਵਰਡ ਬੋਲੇ ਪਾਰਲੀਮੈਂਟ ਦੇ ਵਿੱਚ ਕਿ ਉਹ ਬੰਦੇ ਜਿਹੜੇ ਬਾਰਡਰਾਂ ਤੇ ਖੜ੍ਹੇ ਹੋ ਜਾਣ ਤੇ ਫੌਜਾਂ ਪਿਛਾਂਹ ਨੂੰ ਮੁੜ ਜਾਂਦੀਆਂ ਉਹਨਾਂ ਨੂੰ ਵੇਖ ਕੇ, ਕਿਉਂ ਉਹਨਾਂ ਨੇ ਰਫਲਾਂ ਜਿਹੜੀਆਂ ਬੰਦੂਕਾਂ ਆਪਣੇ ਆਪਣੇ ਮੁਲਕ ਵਾਲੇ ਪਾਸੇ ਨੂੰ ਕਰ ਲਈਆਂ? ਕਦੀ ਕਿਸੇ ਨੇ ਇਹ ਸਮਝਣ ਦੀ ਕੋਸ਼ਿਸ਼ ਕੀਤੀ? 800 ਕੁਛ ਫੈਮਲੀਜ਼ ਇਹੋ ਜਿਹੀਆਂ ਹਿੰਦੂ ਪਰਿਵਾਰ ਸੀਗੇ ਜਿਹੜੇ ਗੁਰਦਾਸਪੁਰ ਡਿਸਟ੍ਰਿਕਟ ਨੂੰ ਛੱਡ ਕੇ ਤੇ ਬਾਹਰਲੀਆਂ ਸਟੇਟਾਂ ਚਲੇ ਗਏ ਸੀਗੇ ਉਸ ਕਾਲੇ ਦੌਰ ਦੇ ਵਿੱਚ, ਹਰਿਆਣਾ, ਗੰਗਾਨਗਰ, ਸੂਰਤਗੜ੍ਹ ਜਾਂ ਹਿਮਾਚਲ ਜਾਂ ਯੂਪੀ। ਤੇ ਬਾਬਾ ਜੁਗਰਾਜ ਸਿੰਘ ਤੂਫਾਨ ਉਹਨਾਂ ਨੂੰ ਟਰੱਕਾਂ 'ਚ ਜਾ ਜਾ ਕੇ, ਟਰੱਕ ਇੱਥੋਂ ਲੈ ਕੇ ਜਾਂਦੇ ਸੀ ਤੇ ਟਰੱਕਾਂ 'ਚ ਭਰ ਭਰ ਕੇ ਵਾਪਸ ਲੈ ਕੇ ਆਉਂਦੇ ਸੀ ਕਿ ਆਪਣੇ ਘਰਾਂ ਵਿੱਚ ਰਹੋ ਆ ਕੇ ਤੁਸੀਂ, ਜਿੰਨਾ ਪੰਜਾਬ ਸਾਡਾ ਓਨਾ ਹੀ ਪੰਜਾਬ ਤੁਹਾਡਾ ਵੀ ਹੈ। ਤੇ ਉਹ ਉਸ ਵੇਲੇ ਇੱਕ ਬੜਾ ਮਾੜਾ ਜਿਹੜਾ ਟਾਈਮ ਚੱਲ ਰਿਹਾ ਸੀਗਾ ਕਿ ਦਾਜ ਦੇ ਚੱਕਰ ਦੇ ਵਿੱਚ ਕੁੜੀਆਂ ਨੂੰ ਘਰੋਂ ਕੱਢ ਦਿੱਤਾ ਜਾਂਦਾ ਸੀ ਸਹੁਰਿਆਂ ਵੱਲੋਂ, ਜਾਂ ਗਰੀਬ ਕੁੜੀਆਂ ਦੇ ਵਿਆਹ ਹੀ ਨਹੀਂ ਸੀ ਹੋ ਪਾਉਂਦੇ। ਸੋ ਇੱਕ ਉਹ ਉਹਨਾਂ ਨੇ ਉਸ ਲਹਿਰ ਵਿੱਚ ਰਹਿੰਦਿਆਂ ਹੋਇਆਂ ਉਸ ਚੀਜ਼ ਵਾਲੇ ਪਾਸੇ ਧਿਆਨ ਦਿੱਤਾ ਕਿ ਜਿਹੜੀ ਗਊ ਗਰੀਬ ਦੀ ਰੱਖਿਆ ਕਰਨੀ ਔਰ ਗਰੀਬ ਕੁੜੀਆਂ ਦੇ ਵਿਆਹ, ਛੱਡੀਆਂ ਹੋਈਆਂ ਕੁੜੀਆਂ ਮੁੜ ਵਸਾਈਆਂ।
ਉਹਨਾਂ ਦੇ ਘਰਾਂ 'ਚ ਬੰਦੂਕ ਦੇ ਜ਼ੋਰ ਤੇ ਨਹੀਂ ਜਾਂ AK-47 ਦੇ ਜ਼ੋਰ ਤੇ ਨਹੀਂ, ਦਾਜ ਦੇ ਕੇ ਔਰ ਕਹਿ ਕੇ ਆਏ ਕਿ ਮੈਂ ਇਸ ਰਫਲ ਦੇ ਜ਼ੋਰ ਤੇ ਵੀ ਵਸਾ ਸਕਦਾ, ਪਰ ਮੇਰਾ ਕੁਝ ਨਹੀਂ ਪਤਾ ਮੈਂ ਅਗਲੇ ਮੋੜ ਤੇ ਰਵਾਂ ਕਿ ਨਾ ਰਵਾਂ, ਤੁਸੀਂ ਫੇਰ ਕੱਢ ਦੇਣੀਆਂ ਕੁੜੀਆਂ। ਸੋ ਜਿਹਨੇ ਜੋ ਮੰਗਿਆ ਉਹਨੂੰ ਉਹ ਦਾਜ ਦਿੱਤਾ। ਤੋਂ 1300 ਤੋਂ ਵੱਧ ਜਿਹੜੀਆਂ ਕੁੜੀਆਂ ਨੇ ਉਹ ਘਰਾਂ 'ਚ ਵਸਾਈਆਂ ਜੀ। ਫਿਰ 11 ਬੰਦੇ ਬਰਾਤ ਦੇ ਉਹਨਾਂ ਵੇਲਿਆਂ ਦੇ ਵਿੱਚ ਉਹਨਾਂ ਸ਼ੁਰੂ ਕੀਤੇ ਵੀ 11 ਬੰਦੇ ਹੀ ਬਰਾਤ ਦੇ ਜਾਓ ਸਿਰਫ, ਤੇ ਕੁੜੀ ਕੋਲੋਂ ਕਿਸੇ ਨੇ ਮੀਟ, ਸ਼ਰਾਬ ਜਾਂ ਦਾਜ ਨਹੀਂ ਮੰਗਣਾ। ਤੇ ਜਿਹਨੇ ਕੁੜੀ ਜੰਮੀ ਆ, ਜਿਹੜੀ ਕੁੜੀ ਦਾ ਵਿਆਹ ਕਰ ਰਿਹਾ, ਉਹ ਸਭ ਤੋਂ ਵੱਡਾ ਦਾਨ ਤੁਹਾਨੂੰ ਦੇਣ ਡਿਆ। ਨਾ ਤੇ ਕਿਸੇ ਨੇ ਬਾਬਾ ਜਗਰਾਜ ਸਿੰਘ ਤੁਫਾਨ ਨੂੰ ਸੌਂਦਿਆਂ ਵੇਖਿਆ ਸੀਗਾ, ਜਦੋਂ ਵੀ ਫ੍ਰੀ ਟਾਈਮ ਹੁੰਦਾ ਸੀ ਉਹਨਾਂ ਨੂੰ ਨਾਮ ਸਿਮਰਨ, ਬਾਣੀ ਪੜ੍ਹਦਿਆਂ ਵੇਖਿਆ ਸੀਗਾ। ਤੇ ਨਾ ਹੀ ਕਿਸੇ ਨੇ ਜਿਹੜੀ AK-94 ਕਹਿੰਦੇ ਗਨ ਸੀ, ਡਰਮ ਗਨ ਪਹਿਲੀ ਵਰਤੀ ਉਹਨਾਂ ਨੇ, ਤੇ ਨਾ ਉਹਦਾ ਕਦੀ ਮੈਗਜ਼ੀਨ ਜਿਹੜਾ ਸੀ ਡਰਮ ਉਹਨੂੰ ਚੇਂਜ ਕਰਦਿਆਂ ਵੇਖਿਆ ਸੀ। ਲੋਕਾਂ ਦੇ ਵਿੱਚ ਆਮ ਤੌਰ ਤੇ ਇਹ ਕਹਾਵਤ ਅੱਜ ਵੀ ਪ੍ਰਚਲਿਤ ਹੈ ਕਿ ਉਹਦੀਆਂ ਬੰਦੂਕ ਦੀਆਂ ਗੋਲੀਆਂ ਕਦੀ ਮੁੱਕੀਆਂ ਹੀ ਨਹੀਂ ਸੀ। ਸੋ ਐਂਡ ਦੇ ਵਿੱਚ ਕੀ ਹੁੰਦਾ, ਜਦੋਂ ਸ਼ਹੀਦ ਹੋਏ ਨੇ ਬਾਬਾ ਜੀ, ਉਦੋਂ ਕੀ ਹੁੰਦਾ ਕਿ ਉਹਨਾਂ ਦੀ ਪਿੰਨ ਜਿਹੜੀ ਸੀ ਗਨ ਦੇ ਵਿੱਚ, ਜਿਹੜੀ ਗੋਲੀ ਨੂੰ ਹਿੱਟ ਕਰਦੀ ਆ, ਉਹ ਪਿੰਨ ਕੱਢ ਲਈ ਗਈ ਸੀ ਕਿਸੇ ਆਪਣੇ ਬੰਦੇ ਵੱਲੋਂ। ਸੋ ਜਿਹਦੇ ਕਰਕੇ ਉਹ ਗਨ ਨੂੰ ਯੂਜ਼ ਨਹੀਂ ਕਰ ਸਕੇ। ਤੇ ਲੋਕ ਇਹ ਵੀ ਕਹਿੰਦੇ ਨੇ ਕਿ ਜੇ ਕਿਤੇ ਉਹ ਗਨ ਉਹਨਾਂ ਦੇ ਕੋਲ ਹੁੰਦੀ ਤੇ ਸ਼ਾਇਦ ਉਹ ਸ਼ਹੀਦ ਨਾ ਹੁੰਦੇ। ਇਹ ਆਮ ਤੌਰ ਤੇ ਪ੍ਰਚਲਿਤ ਜਿਹੜੀਆਂ ਗੱਲਾਂ ਨੇ ਉਸ ਇਲਾਕੇ ਦੇ ਵਿੱਚ, ਉਹ ਇਹ ਗੱਲਾਂ ਨੇ।
ਪਿੰਡ ਚੀਮਾ ਖੁੱਡੀ ਤੋਂ ਤਕਰੀਬਨ 5 ਕਿਲੋਮੀਟਰ ਪਹਿਲਾਂ ਮੈਂ ਪਹੁੰਚ ਚੁੱਕਾ ਸ਼ਹਿਰ ਹਰਗੋਬਿੰਦਪੁਰ। ਇੱਥੇ ਮੈਂ ਇਸ ਕਰਕੇ ਆਇਆ ਕਿਉਂਕਿ ਜਿੰਨਾ ਇਤਿਹਾਸ ਮੈਂ ਜਾਣਿਆ, ਉੱਥੋਂ ਪਤਾ ਲੱਗਾ ਕਿ ਬਾਬਾ ਜੀ ਨੇ ਤਾਂ ਕਾਫੀ ਹਿੰਦੂ ਪਰਿਵਾਰਾਂ ਦੀ ਮਦਦ ਕੀਤੀ ਸੀ। ਸੋ ਐਸਾ ਇੱਕ ਹਿੰਦੂ ਪਰਿਵਾਰ ਹਜੇ ਵੀ ਇੱਥੇ ਰਹਿੰਦਾ ਹਰਗੋਬਿੰਦਪੁਰ ਦੇ ਵਿੱਚ, ਤਕਰੀਬਨ 5 ਕਿਲੋਮੀਟਰ ਪਹਿਲਾਂ ਪੈਂਦਾ ਚੀਮਾ ਖੁੱਡੀ ਤੋਂ। ਉਹਨਾਂ ਦਾ ਨਾਮ ਹੈ ਦਰਸ਼ਨ ਲਾਲ। ਸੋ ਉਹਨਾਂ ਕੋਲ ਜਾਣਦੇ ਹਾਂ ਉਹਨਾਂ ਦਾ ਬਾਬਾ ਜੀ ਨਾਲ ਕਿਵੇਂ ਦਾ ਇਤਿਹਾਸ ਜੁੜਿਆ ਤੇ ਕਿਵੇਂ ਦੇ ਪਲ ਉਹਨਾਂ ਨੇ ਬਿਤਾਏ ਸੀ ਉਹਨਾਂ ਦੇ ਨਾਲ, ਇਹ ਉਹਨਾਂ ਕੋਲ ਜਾਣਦੇ ਹਾਂ ਅੰਦਰ ਜਾ ਕੇ।
ਉਹਨਾਂ ਦੇ ਮਨ ਵਿੱਚ ਕੇਵਲ ਤਾਂ ਕੇਵਲ ਇਹ ਸੀ ਕਿ ਨਿਰੋਲ ਪੰਜਾਬ ਦੀ ਰੱਖਿਆ ਵਾਸਤੇ ਸਾਨੂੰ ਚੰਗਾ ਸਮਾਜ ਸਿਰਜਣਾ ਚਾਹੀਦਾ ਹੈ। ਉਹਨਾਂ ਦੀ ਗੋਲੀ, ਉਹਨਾਂ ਦਾ ਕੋਈ ਵੀ ਮਿਸ਼ਨ ਜਿਹੜਾ ਸੀ, ਇਹੋ ਜਿਹਾ ਨਹੀਂ ਸੀ ਕਿ ਆਪਾਂ ਹਿੰਦੂਆਂ ਨੂੰ ਮਾਰੀਏ ਜਾਂ ਹਿੰਦੂਆਂ ਨੂੰ ਪਿੰਡਾਂ ਚੋਂ ਕੱਢ ਕੇ ਬਾਹਰ ਭਜਾਈਏ ਜਾਂ ਉਹਨਾਂ ਨੂੰ ਲੁੱਟੀਏ ਜਾਂ ਕੋਈ ਵੀ ਇਹੋ ਜਿਹੀਆਂ ਮਾੜੀਆਂ ਹਰਕਤਾਂ ਕਰੀਏ ਜਿਹਦੇ ਨਾਲ ਇਨਸਾਨੀਅਤ ਜਿਹੜੀ ਆ ਉਹ ਸ਼ਰਮਸਾਰ ਹੋਵੇ। ਮੈਂ ਅੱਜ ਫਖਰ ਨਾਲ ਕਹਿ ਸਕਦਾ ਹਾਂ ਕਿ ਭਾਈ ਜਗਰਾਜ ਸਿੰਘ ਨੇ ਕਿਸੇ ਨਿਹੱਥੇ ਨੂੰ, ਕਿਸੇ ਮਜ਼ਲੂਮ ਨੂੰ ਬਿਲਕੁਲ ਆਪਣੀ ਗੋਲੀ ਦਾ ਸ਼ਿਕਾਰ ਨਹੀਂ ਬਣਾਇਆ ਔਰ ਉਹਨੇ ਸਗੋਂ ਹਿੰਦੂਆਂ ਦੀ ਰੱਖਿਆ ਕੀਤੀ ਹੈ। ਜਿਸ ਵੇਲੇ, ਜਿਸ ਦਿਨ ਉਹਨਾਂ ਦਾ ਭੋਗ ਸੀ, ਉਸ ਵੇਲੇ ਮੈਂ ਸੈਂਕੜੇ ਸਾਥੀ ਆਪਣੇ ਸ਼ਹਿਰ ਦੇ ਨਾਲ ਲੈ ਕੇ, ਇਲਾਕੇ ਦੇ ਨਾਲ ਲੈ ਕੇ ਉਸ ਭੋਗ ਵਿੱਚ ਸ਼ਾਮਲ ਹੋਇਆ ਸੀ ਅਤੇ ਉੱਥੇ ਸਟੇਜ ਤੇ ਬੋਲਿਆ ਸੀ। ਸਟੇਜ ਤੇ ਬੋਲ ਕੇ ਮੈਂ ਇਹ ਗੱਲ ਵਾਜ਼ਿਹ ਕੀਤੀ ਸੀ ਕਿ ਭਾਈ ਜਗਰਾਜ ਸਿੰਘ ਦੇ ਗੋਲੀ ਦੇ ਨਾਲ ਕੋਈ ਹਿੰਦੂ, ਕੋਈ ਸਰੀਰ, ਕੋਈ ਪ੍ਰਾਣੀ ਇਹੋ ਜਿਹਾ ਜਿਹਨੇ ਆਪਣੀ ਜਿਹਦੀ ਜਾਨ ਗਵਾਈ ਹੋਵੇ, ਭਾਈ ਜਗਰਾਜ ਸਿੰਘ ਦੇ ਮਿਸ਼ਨ 'ਚ ਕੋਈ ਇਹੋ ਜਿਹੀ ਗੱਲ ਨਹੀਂ ਹੋਈ।
ਬਬਾ ਜੀ, ਇਹ ਜਿਹੜੀ ਜਗ੍ਹਾ ਹੈ, ਇਹ ਵੀ ਸ਼ਹੀਦ ਬਾਬਾ ਜੁਗਰਾਜ ਸਿੰਘ ਦੇ ਨਾਲ ਜੁੜੀ ਹੋਈ ਹੈ ਨਾ?
ਹਾਂਜੀ।
ਕੀ ਇਸ ਜਗ੍ਹਾ ਦਾ ਕੀ ਇਤਿਹਾਸ ਹੈ ਜੀ?
ਇਸ ਜਗ੍ਹਾ ਤੇ ਬਾਬਾ ਜਗਰਾਜ ਸਿੰਘ ਜੀ ਹੁਣੀ ਆ ਕੇ ਠਹਿਰੇ ਸੀਗੇ।
ਓਕੇ ਜੀ।
ਤੇ ਇਸ ਤੋਂ ਬਾਅਦ ਉਹ ਆਏ ਇੱਥੇ 7 ਵਜੇ। ਬਾਅਦ 'ਚ ਘੇਰਾ ਪੈ ਗਿਆ ਤੇ ਪੁਲਿਸ ਦੇ ਨਾਲ ਮੁਕਾਬਲਾ ਕਰਦੇ ਉਹ ਇੱਧਰ ਨੂੰ ਨਿਕਲੇ ਤੇ ਉਹ ਜਿੱਥੇ ਨਿਸ਼ਾਨ ਸਾਹਿਬ ਲੱਗਾ, ਉੱਥੇ ਜਾ ਕੇ ਸ਼ਹੀਦ ਹੋ ਗਏ।
ਕਿਸ ਵੇਲੇ ਦੀ ਗੱਲ ਹੈ? ਇੱਕ ਦਿਨ ਪਹਿਲਾਂ ਸ਼ਾਮ ਦੀ ਗੱਲ ਕਿ ਉਸੇ ਦਿਨ ਦੀ ਗੱਲ ਹੈ?
ਨਹੀਂ, ਉਸੇ ਦਿਨ ਤੜਕੇ ਦੀ ਗੱਲ ਆ। ਅੱਛਾ। ਸਵੇਰ ਦੀ।
ਤੇ ਪਹਿਲਾਂ ਰਾਤ ਰੁਕੇ ਵੀ ਸੀ ਬਾਬਾ ਜੀ ਇੱਥੇ?
ਹਾਂਜੀ, ਇੱਥੇ ਆ ਰੁਕੇ।
ਕਿਹੜਾ ਚੁਬਾਰਾ, ਕਿੱਥੋਂ ਦੇਖਿਆ ਸੀ?
ਇਹ ਘਰ ਆ ਇਹਨਾਂ ਦਾ, ਇਹਨਾਂ ਨੇ ਇੱਥੋਂ ਦੇਖਿਆ।
ਅੱਛਾ ਜੀ।
ਇੱਥੇ ਇਹਨਾਂ ਦੇ ਸਿੰਘ ਨੇ ਵੇਖਿਆ ਘੇਰਾ ਪੈ ਗਿਆ। ਇੱਧਰ ਨੂੰ ਦੇਖਿਆ, ਪੁਲਿਸ ਨੇ ਘੇਰਾ ਪਾਇਆ।
ਇਹ ਚੁਬਾਰਾ ਹਜੇ ਵੀ ਉਧਰ ਖੜਾ ਜਾਂ ਇਹਨੂੰ ਦੁਬਾਰਾ ਬਣਾਇਆ ਗਿਆ?
ਨਹੀਂ, ਉਹੀ ਚੀਜ਼ ਹੈ।
ਅੱਛਾ ਜੀ।
ਇਹ ਤਾਂ ਕੋਈ ਚੀਜ਼ ਹੈ।
ਮਤਲਬ ਇਸ ਜਗ੍ਹਾ ਤੋਂ ਉਹਨਾਂ ਨੂੰ ਪਤਾ ਲੱਗ ਗਿਆ ਸੀ ਘੇਰਾ ਪੈ ਚੁੱਕਾ ਹੈ ਜੀ।
ਹਾਂਜੀ।
ਤੇ ਇਸ ਤੋਂ ਬਾਅਦ ਫਿਰ ਜਿਹੜੀ ਅੱਗੇ ਨਿਸ਼ਾਨ ਸਾਹਿਬ ਜਿਹੜਾ ਬਣਿਆ ਹੋਇਆ?
ਉੱਥੇ ਜਾ ਕੇ ਸ਼ਹੀਦ ਹੋਏ ਫਿਰ।
ਠੀਕ ਹੈ। ਸੌਖੀਆਂ ਨਹੀਂ ਜੱਗ ਤੇ ਕਮਾਉਣੀਆਂ, ਸਿਰ ਦੇ ਕੇ ਲਈਆਂ ਸਰਦਾਰੀਆਂ ਨੇ। ਇਹ ਉਹ ਜਗ੍ਹਾ ਹੈ ਜਿੱਥੇ ਆਖਰੀ ਵੇਲੇ ਭਾਈ ਜੁਗਰਾਜ ਸਿੰਘ ਤੂਫਾਨ ਜੀ ਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਗਿਆ ਸੀ। ਇੱਥੇ ਤੁਹਾਨੂੰ ਪਤਾ ਬਾਬਾ ਜੁਗਰਾਜ ਸਿੰਘ ਦੇ ਲਾਸਟ ਜਿਹੜੀ ਸ਼ਹੀਦੀ ਇੱਥੇ ਗੋਲੀਆਂ ਵੱਜੀਆਂ ਸੀ?
ਹਾਂਜੀ, ਹਾਂਜੀ।
ਤੇ ਉਸ ਵੇਲੇ ਕੀ ਭਾਣਾ ਵਰਤਿਆ, ਤੁਹਾਨੂੰ ਕੁਛ ਯਾਦ ਹੈ ਤੁਹਾਨੂੰ?
ਸਭ ਤੋਂ ਪਹਿਲਾਂ ਅਸੀਂ ਆਏ ਆਂ ਇਹਨਾਂ ਦੇ ਕੋਲ।
ਅੱਛਾ ਜੀ।
ਹਾਂਜੀ, ਸ਼ਹੀਦ ਹੋਇਆ ਨਾ, ਸਭ ਤੋਂ ਪਹਿਲਾਂ ਅਸੀਂ ਇਹਨਾਂ ਕੋਲ ਆਏ ਆਂ।
ਕੀ ਭਾਣਾ ਪ੍ਰੋਪਰ ਤੇ ਕੀ ਭਾਣਾ ਹੋਇਆ ਸੀ ਉਦੋਂ?
ਗੋਲੀ ਵੱਜੀ ਇਹਨਾਂ ਦੇ ਲੱਕ 'ਚ।
ਤੇ ਉਦੋਂ ਲਾਸਟ ਟਾਈਮ ਭੱਜ ਕੇ ਕਦੋਂ ਆ ਰਹੇ ਸੀ?
ਇੱਧਰੋਂ ਆਇਆ ਭੱਜ ਕੇ।
ਮੈਂ ਸੁਣਨ ਚ ਆਇਆ ਵੀ ਕੋਈ ਟਰੈਕਟਰ ਇੱਥੇ ਫਸ ਗਿਆ ਸੀ ਉਹਨਾਂ ਦਾ, ਇਹ ਗੱਲ?
ਇੱਥੇ ਰੂੜੀ ਸੀ ਤੇ ਰੂੜੀ ਟਰੈਕਟਰ ਫਸ ਗਿਆ।
ਅੱਛਾ ਜੀ। ਫਿਰ ਉਦੋਂ ਗੋਲੀਆਂ ਵੱਜੀਆਂ ਉਹਨਾਂ ਨੂੰ?
ਹਾਂਜੀ।
ਮਤਲਬ ਤੁਸੀਂ ਉਹ ਸਾਰਾ ਸੀਨ ਅੱਖੀਂ ਦੇਖਿਆ ਆਪ?
ਬਿਲਕੁਲ, ਬਿਲਕੁਲ।
ਤੇ ਜਦੋਂ ਉਹਨਾਂ ਨੂੰ ਗੋਲੀ ਲੱਗੀ, ਤੁਸੀਂ ਉਸੇ ਵਕਤ ਮੌਜੂਦ ਹੋਏ ਕਿ ਕੁਛ ਦੇਰ ਬਾਅਦ ਆਏ ਸੀ ਤੁਸੀਂ?
2-4 ਮਿੰਟ ਬਾਅਦ।
2-4 ਮਿੰਟ ਬਾਅਦ। ਤੇ ਫਾਇਰਿੰਗ ਉਦੋਂ ਉਨੀ ਹੀ ਹੋ ਰਹੀ ਸੀ, 2-4 ਮਿੰਟ ਬਾਅਦ?
ਸਾਨੂੰ ਲਿਆ ਵੀ ਕੌਣ ਹੈ ਬੰਦਾ।
ਤੁਹਾਨੂੰ ਪਤਾ ਨਹੀਂ ਸੀ ਉਦੋਂ?
ਪਤਾ ਤਾਂ ਸਾਰਾ ਸੀ, ਪਰ ਅਸੀਂ ਦੱਸਿਆ ਨਹੀਂ ਉਹਨੂੰ।
ਅੱਛਾ, ਅੱਛਾ, ਉਹਨਾਂ ਨੂੰ ਦੱਸਿਆ ਨਹੀਂ। ਠੀਕ ਹੈ ਜੀ, ਮਿਹਰਬਾਨੀ ਜੀ, ਸ਼ੁਕਰੀਆ। ਸਿੱਖ ਕੌਮ ਦੇ ਇਤਿਹਾਸ ਦੇ ਪੰਨਿਆਂ ਤੇ ਜੇਕਰ ਝਾਤ ਮਾਰੀਏ ਤਾਂ ਬਹੁਤ ਸਾਰੇ ਸੂਰਵੀਰ ਯੋਧਾ ਪੈਦਾ ਹੋਏ ਨੇ ਤੇ ਉਹਨਾਂ ਦੇ ਵਿੱਚੋਂ ਹੀ ਇੱਕ ਸਨ ਸ਼ਹੀਦ ਬਾਬਾ ਜੁਗਰਾਜ ਸਿੰਘ ਤੂਫਾਨ। ਅੱਜ ਉਹਨਾਂ ਦੇ ਪਿੰਡ ਚੀਮਾ ਖੁੱਡੀ ਦੇ ਵਿੱਚ ਆ ਕੇ ਉਹਨਾਂ ਦਾ ਜੱਦੀ ਪੁਸ਼ਤੀ ਘਰ ਦੇਖ ਕੇ, ਉਹਨਾਂ ਦੇ ਪਰਿਵਾਰ ਨਾਲ ਮਿਲ ਕੇ ਮੇਰੀ ਜਿਹੜੀ ਦਿਲੀ ਤਾਂਘ ਸੀ, ਉਹ ਪੂਰੀ ਹੋ ਚੁੱਕੀ ਹੈ। ਪਰ ਇੱਥੇ ਇੱਕ ਹੋਰ ਮੈਂ ਗੱਲ ਐਡ ਕਰਨਾ ਚਾਹਾਂਗਾ ਕਿ ਜਿੰਨੇ ਵੀ ਸੂਰਵੀਰ ਯੋਧੇ ਜਾਂ ਮਹਾਨ ਪੈਦਾ ਹੋਏ ਨੇ, ਅੰਤ ਦੇ ਵਿੱਚ ਉਹਨਾਂ ਨੂੰ ਸਿਰਫ ਕੁਰਬਾਨੀ ਨੂੰ, ਸ਼ਹਾਦਤ ਨੂੰ ਆਪਣੇ ਗਲ ਲਾਉਣਾ ਪਿਆ। ਇਹ ਟੀਸ ਸ਼ਾਇਦ ਹਮੇਸ਼ਾ ਮੇਰੇ ਦਿਲ ਦੇ ਵਿੱਚ ਇਸੇ ਤਰ੍ਹਾਂ ਉੱਠਦੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।